ਬਿਸਮਿੱਲਾਹਿਰਰਹਿਮਾਨਿਰਰਹੀਮ। ਮੇਰਾ ਨਾਮ ਮੁਹੰਮਦ ਅਤੀਕ ਰਹਿਮਾਨ, ਮੈਂ ਦਰਗਾਹ ਚੋਂ ਆਇਆ, ਇੱਕ ਈਦਗਾਹ ਸ਼ਰੀਫ ਸਾਡੇ ਰਾਵਲਪਿੰਡੀ ਦਰਗਾਹ ਹੈ, ਉੱਥੋਂ ਆਇਆ। ਤੇ ਮਾਸ਼ਾਅੱਲਾ ਸਾਡੇ ਉੱਥੇ ਵਾਹਗਾ ਬਾਰਡਰ ਤੋਂ ਲੈ ਕੇ ਤੇ ਇੱਥੇ ਤੁਹਾਡੇ ਸਰਹਿੰਦ ਸ਼ਰੀਫ ਤੱਕ ਸਾਨੂੰ ਇੰਨਾ ਕੁ ਪ੍ਰੋਟੋਕੋਲ ਦਿੱਤਾ ਗਿਆ ਹੈ। ਹਰ ਜਗ੍ਹਾ ਅੱਗੇ ਪਿੱਛੇ ਸਾਡੇ ਗੱਡੀਆਂ ਲੱਗੀਆਂ ਸਨ। ਮਾਸ਼ਾਅੱਲਾ ਸਿਕਿਉਰਿਟੀ ਦਾ ਇੰਤਜ਼ਾਮ ਬਹੁਤ ਅੱਛਾ ਸੀ। ਇੰਡੀਆ ਦੀ ਮਾਸ਼ਾਅੱਲਾ ਹਰ ਸ਼ਖਸੀਅਤ ਨੇ, ਹਰ ਬੰਦੇ ਨੇ ਸਾਨੂੰ ਬਹੁਤ ਸਾਰਾ welcome ਕੀਤਾ ਹੈ, ਬੜੇ ਅੱਛੇ ਅਖਲਾਕ ਦੇ ਨਾਲ ਮਿਲੇ ਨੇ। ਔਰ ਅਲਹਮਦੁਲਿਲਾ ਜਦੋਂ ਇੱਥੇ ਪਹੁੰਚੇ ਹਾਂ ਤੇ ਦਰਗਾਹ ਦੇ ਜਿਹੜੇ ਖਲੀਫਾ ਸਾਹਿਬ ਹਨ, ਉਹ ਦਰਵਾਜ਼ੇ ਤੇ ਖੜੇ ਹੋ ਕੇ ਸਾਡਾ ਇਸਤਕਬਾਲ ਕਰ ਰਹੇ ਸਨ। ਮੈਂ ਪਹਿਲੀ ਦਫਾ ਆਇਆ, ਲੇਕਿਨ ਮਾਸ਼ਾਅੱਲਾ ਹਰ ਲਿਹਾਜ਼ ਨਾਲ ਸਾਨੂੰ ਬੜਾ ਹੀ ਪ੍ਰੋਟੋਕੋਲ ਦਿੱਤਾ ਗਿਆ, ਬੜੇ ਅੱਛੇ ਤਰੀਕੇ ਦੇ ਨਾਲ।
ਡਾਕਟਰ ਮੁਹੰਮਦ ਅਜ਼ੀਮ ਫਾਰੂਕੀ।
ਅੱਜ ਤੁਸੀਂ ਇੰਡੀਆ ਵਿੱਚ ਪਹੁੰਚੇ ਹੋ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ, ਕਿਵੇਂ ਦੀ ਮਹਿਮਾਨ ਨਵਾਜ਼ੀ ਹੋਈ ਹੈ?
ਮਾਸ਼ਾਅੱਲਾ, ਮੈਂ ਪਹਿਲੇ ਵੀ ਅਰਜ਼ ਕੀਤੀ ਹੈ ਕਿ ਉੱਥੋਂ ਅਟਾਰੀ ਬਾਰਡਰ ਤੋਂ ਲੈ ਕੇ ਅੰਮ੍ਰਿਤਸਰ ਤੱਕ, ਅੰਮ੍ਰਿਤਸਰ ਤੋਂ ਲੈ ਕੇ ਫਤਿਹਗੜ੍ਹ ਤੇ ਸਰਹਿੰਦ ਸ਼ਰੀਫ ਤੱਕ ਹਰ ਤਰ੍ਹਾਂ ਦੀ ਮੁਹੱਬਤ ਤੇ ਚਾਹਤ ਮਿਲੀ ਹੈ, ਇਸ ਕਦਰ ਕਿ ਅਸੀਂ ਲਫ਼ਜ਼ਾਂ ਵਿੱਚ ਬਿਆਨ ਨਹੀਂ ਕਰ ਸਕਦੇ। ਇਸ ਤਰ੍ਹਾਂ ਮਹਿਸੂਸ ਹੋਇਆ ਜਿਸ ਤਰ੍ਹਾਂ ਆਪਣੀ ਬਰਾਦਰੀ ਦੇ ਕੋਲ, ਲੋਕਾਂ ਦੇ ਕੋਲ ਆ ਗਏ ਹਾਂ। ਹਰ ਕਦਮ ਤੇ ਚਾਹਤ, ਮੁਹੱਬਤ, ਇਖਲਾਸ, ਉਹ ਹਰ ਤਰ੍ਹਾਂ ਦਾ ਨਸੀਬ ਹੋਇਆ। ਅਸੀਂ ਦੁਆ ਕਰ ਰਹੇ ਹਾਂ ਕਿ ਇਹ ਜਿਹੜੀ ਮੁਹੱਬਤਾਂ ਨੇ, ਇਹਦੇ 'ਚ ਹੋਰ ਜ਼ਿਆਦਾ ਇਜ਼ਾਫਾ ਹੋਵੇ, ਇੱਕ ਦੂਸਰੇ ਦੇ ਨੇੜੇ ਹੋ ਕੇ ਅਸੀਂ ਜਿਹੜੇ ਬਾਹਮੀ ਮਸਾਇਲ ਉਹਨਾਂ ਨੂੰ ਵੀ ਹੱਲ ਕਰੀਏ। ਤੇ ਲੇਕਿਨ ਜਿਹੜੇ ਮਜ਼ਹਬੀ ਸਾਡੀਆਂ ਸ਼ਖਸੀਆਤ ਨੇ, ਬਾਬਾ ਗੁਰੂ ਨਾਨਕ ਸਾਹਿਬ ਨੇ, ਮੁਜੱਦਦ ਅਲਫ ਸਾਨੀ ਨੇ, ਇਸੇ ਤਰ੍ਹਾਂ ਜਿਹੜਾ ਉਹ ਖ਼ਵਾਜਾ ਗਰੀਬ ਨਵਾਜ਼ ਨੇ, ਇਹਨਾਂ ਦਾ ਜਿਹੜਾ ਪੈਗਾਮ ਮੁਹੱਬਤ ਤੇ ਚਾਹਤ ਦਾ ਹੈ, ਸਾਰੀ ਮਖਲੂਕ ਦੀ ਖਿਦਮਤ ਤੇ ਭਲਾਈ ਦਾ ਹੈ, ਉਹਨੂੰ ਅਸੀਂ ਰਲ ਕੇ ਜਿਹੜਾ ਪੂਰੀ ਦੁਨੀਆ 'ਚ ਫੈਲਾਈਏ ਤੇ ਸਾਰੇ ਇੱਕ ਹੋ ਕੇ ਅਸੀਂ ਸਾਰੀ ਇਨਸਾਨੀਅਤ ਦੇ ਵਿੱਚ ਮੁਹੱਬਤ ਤੇ ਪਿਆਰ ਤਕਸੀਮ ਕਰੀਏ।
ਇਹ ਹਾਈ ਕਮਿਸ਼ਨ, ਜਿਹੜੇ ਵੀਜ਼ੇ ਨੂੰ ਲੈ ਕੇ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਦੋਨੇ ਦੇਸ਼ਾਂ ਦੇ ਹਾਈ ਕਮਿਸ਼ਨ ਨੂੰ?
ਤੇ ਮੈਂ ਉਹਦੇ ਲਈ ਮੈਂ ਅਰਜ਼ ਕਰਾਂਗਾ ਕਿ ਇਹਦੇ 'ਚ ਕੁਛ ਆਸਾਨੀ ਤੇ ਨਰਮੀ ਪੈਦਾ ਕੀਤੀ ਜਾਏ, ਕਿਉਂਕਿ ਬਹੁਤ ਸਾਰੇ ਲੋਕ ਇਹ ਚਾਹਤ ਰੱਖਦੇ ਨੇ ਕਿ ਸਾਨੂੰ ਮੌਕਾ ਮਿਲੇ, ਅਸੀਂ ਆਪਣੇ ਬਜ਼ੁਰਗਾਂ ਦੇ ਆਸਤਾਨਿਆਂ ਤੇ, ਉਹਨਾਂ ਦੇ ਮਜ਼ਾਰਾਤ ਤੇ ਜਾਈਏ। ਜਿਸ ਤਰ੍ਹਾਂ ਬਹੁਤ ਸਾਰੇ ਸਾਡੇ ਸਿੱਖ ਬਰਾਦਰੀ ਜਿਹੜੇ ਨੇ, ਜਿਤਨੇ ਸਾਡੇ ਭਾਈ ਨੇ, ਉਹਨਾਂ ਦੀ ਖਾਹਿਸ਼ ਹੁੰਦੀ ਹੈ ਬਾਬਾ ਗੁਰੂ ਨਾਨਕ ਉਹਨਾਂ ਦੀ ਅਸੀਂ ਤਮਾਮ ਜਨਮ ਭੂਮੀ ਤੇ ਵੀ ਜਾਈਏ, ਪੰਜਾ ਸਾਹਿਬ ਵੀ ਜਾਈਏ, ਦੀਗਰ ਮਜ਼ਹਬੀ ਮੁਕਾਮਾਤ ਤੇ ਜਾਈਏ। ਇਸੇ ਤਰ੍ਹਾਂ ਪਾਕਿਸਤਾਨ ਦੇ ਵੀ ਸਾਰੇ ਮੁਸਲਮਾਨ ਪੀਰਾਂ ਫਕੀਰਾਂ ਨੂੰ ਮੰਨਣ ਵਾਲੇ ਨੇ, ਉਹਨਾਂ ਦਾ ਵੀ ਦਿਲ ਕਰਦਾ ਹੈ ਦਿੱਲੀ ਸ਼ਰੀਫ, ਅਜਮੇਰ ਸ਼ਰੀਫ, ਸਰਹਿੰਦ ਸ਼ਰੀਫ, ਜਿੱਥੇ ਜਿੱਥੇ ਅੱਲਾਹ ਵਾਲੇ ਰਹਿੰਦੇ ਨੇ ਤੇ ਉੱਥੇ ਅਸੀਂ ਹਾਜ਼ਰੀ ਦਈਏ। ਉਹ ਇਸ ਮੁਹੱਬਤ ਇਖਲਾਸ ਦੇ ਜਜ਼ਬੇ ਨੂੰ ਜ਼ਿਆਦਾ ਪ੍ਰਵਾਨ ਚੜ੍ਹਾਉਣ। ਅਗਰ ਕੋਈ ਟੈਕਨੀਕਲ ਜਾਂ ਸਿਕਿਉਰਿਟੀ ਮਾਮਲਾਤ ਨੇ, ਉਹਨੂੰ ਬਾਹਮੀ ਦੋਨੋਂ ਹਕੂਮਤਾਂ ਰਲ ਕੇ ਉਹਨੂੰ ਅਹਸਨ ਤਰੀਕੇ ਨਾਲ ਹੱਲ ਕਰਨ, ਤਾਂ ਕਿ ਜਾਨ, ਮਾਲ, ਇੱਜ਼ਤ ਦਾ ਵੀ ਤਹੱਫੁਜ਼ ਹੋਵੇ। ਇਹ ਮੁਹੱਬਤ ਇਖਲਾਸ ਦੇ ਜਜ਼ਬੇ ਵੀ ਅਗਰ ਅੱਗੇ ਵਧਣ ਤੇ ਜ਼ਿਆਦਾ ਤੋਂ ਜ਼ਿਆਦਾ ਸਾਡੀ ਇੱਕ ਦੂਸਰੇ 'ਚ ਕੁਰਬਤ ਪੈਦਾ ਹੋ ਸਕੇ।
ਲੀਡਰ ਨਾਮ ਔਰ ਡੈਜ਼ਿਗਨੇਸ਼ਨ ਬਤਾ ਦਿਓ।
ਤੇ ਮੈਂ ਜੀ।
ਨਾਮ ਔਰ ਡੈਜ਼ਿਗਨੇਸ਼ਨ ਲੀਡਰ ਦਾ।
ਜੀ, ਮੈਂ ਗਰੁੱਪ ਲੀਡਰ ਦੀ ਹੈਸੀਅਤ ਨਾਲ ਤਮਾਮ ਜ਼ਾਇਰੀਨ ਸਰਹਿੰਦ ਸ਼ਰੀਫ ਜਿਹੜੇ ਆਏ, ਡਾਕਟਰ ਮੁਹੰਮਦ ਅਜ਼ੀਮ ਫਾਰੂਕੀ ਮੇਰਾ ਨਾਮ ਹੈ ਤੇ ਮੈਂ ਬਕਾਇਦਾ Government of Pakistan Religious Affair Ministry ਦੀ ਤਰਫੋਂ ਲੀਡਰ ਦੇ ਤੌਰ ਤੇ, ਗਰੁੱਪ ਲੀਡਰ ਦੇ ਤੌਰ ਤੇ ਆਪਣੀ ਡਿਊਟੀ ਸਰ ਅੰਜਾਮ ਦੇ ਰਿਹਾ ਤੇ ਮੈਂ ਸਾਰੀ ਗੁਫ਼ਤਗੂ ਇਸੇ ਤੋਂ ਹੀ ਕਰ ਰਿਹਾ ਤਾਂ ਕਿ ਪੈਗਾਮ ਸਿਰਫ ਸਾਡੀ ਪਾਕਿਸਤਾਨੀ ਹਕੂਮਤ ਨਹੀਂ ਬਲਕਿ ਇੰਡੀਅਨ ਹਕੂਮਤ ਤੱਕ ਵੀ ਪਹੁੰਚੇ ਕਿ ਸਾਰਿਆਂ ਨੂੰ ਇਸ ਚੀਜ਼ ਦੀ ਤਰਫ ਤਵੱਜੋ ਦਿਲਾਈ ਜਾਏ ਕਿ ਕੁਰਬਤਾਂ ਵਧਾਈਆਂ ਜਾਣ, ਮੁਹੱਬਤਾਂ ਤਕਸੀਮ ਕੀਤੀਆਂ ਜਾਣ ਤਾਂ ਕਿ ਨਫ਼ਰਤਾਂ 'ਚ ਕਮੀ ਆਵੇ ਤੇ ਸਾਰੇ ਅਸੀਂ ਇੱਕ ਦੂਸਰੇ ਨਾਲ ਰਲ ਕੇ ਇੱਕ ਦੂਸਰੇ ਦੀਆਂ ਖੁਸ਼ੀਆਂ ਤੇ ਗਮਾਂ 'ਚ ਸ਼ਰੀਕ ਹੋ ਸਕੀਏ।
ਅੱਜ ਮਾਤਾ ਗੁਜਰੀ ਕਾਲਜ ਦੇ ਵਿਹੜੇ ਵਿੱਚ ਜੋ ਪਾਕਿਸਤਾਨ ਤੋਂ ਜਥਾ ਆਇਆ ਰੋਜ਼ਾ ਸ਼ਰੀਫ ਵਿੱਚ ਨਮਸਕਾਰ ਹੋਣ ਲਈ, ਉਹਨਾਂ ਨੂੰ ਬੁਲਾ ਕੇ ਇੱਥੇ ਉਹਨਾਂ ਦਾ ਮਾਣ ਤੇ ਸਤਿਕਾਰ ਕੀਤਾ। ਬੜੀ ਖੁਸ਼ੀ ਹੋਈ ਵੀ ਸਾਰੇ ਜਥੇ ਦੇ ਨਾਲ ਸੰਪਰਕ ਹੋਇਆ ਔਰ ਉਹਨਾਂ ਨੂੰ ਵੀ ਮਾਣ ਸਤਿਕਾਰ ਮਿਲਿਆ ਵੀ ਉਹਨਾਂ ਨੇ ਹਿੰਦੁਸਤਾਨ ਦੀ ਧਰਤੀ ਤੇ ਆ ਕੇ ਇੱਥੇ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਉਹਨਾਂ ਦਾ ਐਂਟਰਟੇਨਮੈਂਟ ਹੋਈ, ਚਾਹ ਪਾਣੀ ਪੀਤਾ ਉਹਨਾਂ ਨੇ ਔਰ ਸਾਰਿਆਂ ਦੇ ਆਪਸ 'ਚ ਵਿਚਾਰ ਵਟਾਂਦਰਾ ਹੋਇਆ।
ਅੱਜ ਹਰੇਕ ਸਾਲ ਦੀ ਤਰ੍ਹਾਂ ਪਾਕਿਸਤਾਨ ਤੋਂ ਜੋ ਰੋਜ਼ਾ ਸ਼ਰੀਫ ਦੇ ਵਿੱਚ ਦਰਸ਼ਨ ਕਰਨ ਲਈ ਆਏ ਨੇ ਔਰ ਮੈਂ ਦੋਨਾਂ ਸਰਕਾਰਾਂ ਦਾ, ਭਾਰਤ ਸਰਕਾਰ ਦਾ ਤੇ ਪਾਕਿਸਤਾਨ ਸਰਕਾਰ ਦਾ ਧੰਨਵਾਦ ਕਰਦਾ ਔਰ ਅਪੀਲ ਵੀ ਕਰਦਾ ਆਪ ਤੁਹਾਡੇ ਰਾਹੀਂ ਕਿ ਜਦੋਂ ਵੀ ਅਸੀਂ ਵੀਜ਼ੇ ਦੀ ਮੰਗ ਕਰਦੇ ਹਾਂ ਤਾਂ ਜ਼ਰੂਰ ਜਿੰਨੇ ਵੀਜ਼ੇ ਸਾਨੂੰ ਚਾਹੀਦੇ ਨੇ ਉਨੇ ਦਿਆ ਕਰਨ ਤੇ ਪਾਕਿਸਤਾਨ ਵਾਲਿਆਂ ਨੂੰ ਜਿੰਨੇ ਚਾਹੀਦੇ ਨੇ ਉਨੇ ਵੀਜ਼ੇ ਦਿਆ ਕਰਨ। ਔਰ ਮੈਂ ਸਮੁੱਚੀ ਆਈ ਜਿਹੜੀ ਸੰਗਤ ਹੈ ਦਰਸ਼ਨ ਕਰਨ ਵਾਸਤੇ ਪਾਕਿਸਤਾਨ ਤੋਂ, ਉਹਨਾਂ ਦਾ ਕੋਟਨ ਕੋਟ।